ਜਿਹੜਾ ਸਰਕਾਰਾਂ ਨੇ ਨੀਤੀ ਅਪਣਾਈ ਆ ਨਿੱਜੀਕਰਨ ਦੀ, ਇਹ ਬਹੁਤ ਘਾਤਕ ਆ। ਇਹ ਸਮੁੱਚਾ ਠੇਕਾ ਮੁਲਾਜ਼ਮ ਪੰਜਾਬ ਵੱਲੋਂ ਇਹਦਾ ਵਿਰੋਧ ਕੀਤਾ ਜਾਂਦਾ। ਕਿਸਾਨ ਜਥੇਬੰਦੀਆਂ ਨਾਲ ਰਲ ਕੇ ਜਿੱਥੇ ਜਿੱਥੇ ਵੀ ਸਾਨੂੰ ਸੁਨੇਹਾ ਲੱਗਦਾ, ਅਸੀਂ ਜਾਂਦੇ ਆ। ਸਾਡੀ ਗਿਣਤੀ ਥੋੜ੍ਹੀ ਹੋਣ ਦੇ ਕਾਰਨ ਅਸੀਂ ਫੇਰ ਵੀ ਇਹਨਾਂ ਦੇ ਨਾਲ ਲੜਦੇ ਆ। ਸੋ ਸਾਰਿਆਂ ਨੂੰ ਬੇਨਤੀ ਆ ਭਾਈ, ਇਕੱਲੇ ਇਕੱਲੇ ਘਰ ਦੇ ਬੰਦੇ ਨੂੰ ਉੱਠਣਾ ਪੈਣਾ। ਜਿਹੜਾ ਇਹਨਾਂ ਨੇ ਨਿੱਜੀਕਰਨ ਕਰਨ ਦੀ ਨੀਤੀ ਬਣਾਈ ਆ, ਇਹਨੂੰ ਆਪਾਂ ਤਾਂ ਹੀ ਮੋੜ ਸਕਦੇ ਆ ਜੇ ਸਾਰੇ ਇਕੱਠੇ ਹੋਵਾਂਗੇ। ਇਹ ਕਿਸੇ ਇੱਕ ਜਥੇਬੰਦੀ ਦੇ ਵੱਸ ਦਾ ਰੋਗ ਨਹੀਂ ਆ, ਕਿਉਂਕਿ ਇਹ ਮੋਦੀ ਸਰਕਾਰ ਜਿਹੜੀ ਕਹਿੰਦੀ ਆ ਉਹ ਕਰਦੀ ਆ। ਤੁਸੀਂ ਆਪ ਹੀ ਜਾਣਦੇ ਆ। ਅੱਗੇ ਵੀ ਆਪਾਂ ਸਾਰੇ ਇਕੱਠੇ ਹੋ ਕੇ ਲੜ ਕੇ ਆਪਾਂ ਜਿੰਨੇ ਰੱਦ ਕਰਵਾਏ ਆ ਕਾਨੂੰਨ, ਇਹਨੂੰ ਵੀ ਉਵੇਂ ਹੀ ਕਰਾਉਣਾ ਪੈਣਾ। ਇਹ ਕਿਸੇ ਇੱਕ ਬੰਦੇ ਦੇ ਵੱਸ ਦਾ ਰੋਗ ਨਹੀਂ ਆ। ਆਪਾਂ ਨੂੰ ਸਮੁੱਚੇ ਠੇਕਾ ਮੁਲਾਜ਼ਮਾਂ ਨੂੰ, ਸਰਕਾਰੀ ਮੁਲਾਜ਼ਮਾਂ ਨੂੰ, ਜਿੰਨੀਆਂ ਵੀ ਜਥੇਬੰਦੀਆਂ, ਸਾਰਿਆਂ ਨੂੰ ਇੱਕ ਮੁੱਠ ਹੋ ਕੇ ਲੜਨਾ ਪੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ। ਕਿਸਾਨਾਂ, ਮਜ਼ਦੂਰਾਂ ਤੇ ਮੁਲਾਜ਼ਮਾਂ ਦਾ ਏਕਾ ਜ਼ਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਬਿਜਲੀ ਸੋਧ ਬਿੱਲ 2025 ਰੱਦ ਕਰਾ ਕੇ ਰਹਾਂਗੇ। ਬਿਜਲੀ ਬਿੱਲ 2025 ਰੱਦ ਕਰਾ ਕੇ ਰਹਾਂਗੇ। ਮੋਦੀ ਸਰਕਾਰ ਮੁਰਦਾਬਾਦ। ਕਿਸਾਨਾਂ, ਮਜ਼ਦੂਰਾਂ ਦਾ ਏਕਾ, ਮੁਲਾਜ਼ਮਾਂ ਦਾ ਏਕਾ ਜ਼ਿੰਦਾਬਾਦ। ਹੁਣ ਤੁਹਾਡੇ ਨਾਲ ਭਰਾਤਰੀ ਜਥੇਬੰਦੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਜ਼ਿਲ੍ਹਾ ਜਨਰਲ ਸਕੱਤਰ ਮਾਸਟਰ ਦਰਸ਼ਨ ਸਿੰਘ, ਉਹ ਇਸ ਦੇ ਮਾਰੂ ਪ੍ਰਭਾਵ ਮਜ਼ਦੂਰ, ਕਿਉਂਕਿ ਮਜ਼ਦੂਰਾਂ ਨੂੰ ਖਾਸ ਤੌਰ ਤੇ ਲੱਗ ਰਿਹਾ ਗਾ ਵੀ ਜਿਹੜੇ ਬਹੁਤ ਸਾਰੇ ਮਸਲੇ ਆ, ਲੋਕਲ ਪਿੰਡਾਂ ਦੀਆਂ ਸਮੱਸਿਆਵਾਂ ਗੀਆਂ, ਵੀ ਯਾਰ ਇਕੱਲੀ ਕਿਸਾਨ ਜਥੇਬੰਦੀ ਹੱਲ ਕਰ ਦੂਗੀ, ਸਾਡੇ ਹਿੱਸੇ ਦੀ ਲੜਾਈ ਵੀ ਇਹ ਲੜੇ। ਚੇਤਨਤਾ ਦਾ ਮਾਮਲਾ ਉਹਨਾਂ ਨੂੰ ਇਹ ਗੱਲ ਲੱਗ ਰਹੀ ਆ, ਪਰ ਅਸੀਂ ਇਹ ਕਹਿੰਦੇ ਆ ਕਿ ਹਰੇਕ ਬੰਦਾ ਜਿਹਦੀ ਮੰਗ ਆ, ਉਹ ਦੁਕਾਨਦਾਰ ਨੇ, ਉਹ ਮਜ਼ਦੂਰ ਨੇ, ਉਹ ਮੁਲਾਜ਼ਮ ਨੇ, ਜਿੰਨਾ ਚਿਰ ਉਹ ਉੱਠ ਕੇ ਨਹੀਂ ਲੜਦੇ, ਓਨਾ ਚਿਰ ਉਹ ਮਸਲੇ ਹੱਲ ਨਹੀਂ ਹੁੰਦੇ ਹੁੰਦੇ। ਦੂਜੀਆਂ ਜਥੇਬੰਦੀਆਂ ਬਾਅਦ ਚ ਹਮਾਇਤ ਕਰਦੀਆਂ ਹੁੰਦੀਆਂ। ਇਸ ਕਰਕੇ ਬਹੁਤ ਘੱਟ ਉਹ ਜਥੇਬੰਦ ਨੇ, ਬਹੁਤ ਘੱਟ ਚੇਤਨ ਨੇ। ਮਜ਼ਦੂਰ ਆਗੂ ਇਸ ਗੱਲ ਤੇ ਕਰਨਗੇ ਤੁਹਾਡੇ ਨਾਲ ਗੱਲ ਵੀ ਉਹਨਾਂ ਤੇ ਕੀ ਮਾਰੂ ਪ੍ਰਭਾਵ ਪੈਣਗੇ। ਆਓ ਜੀ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਰੇ ਪੰਜਾਬ ਦੇ ਵਿੱਚ ਸਬ ਡਿਵੀਜ਼ਨਾਂ ਦੇ ਗੇਟਾਂ ਦੇ ਬਾਹਰ ਮੂਹਰੇ ਰੋਸ ਧਰਨੇ ਦੇ ਰਹੇ ਮਜ਼ਦੂਰ ਕਿਸਾਨ ਵੀਰੋ ਭੈਣੋ, ਅੱਜ ਆਪਾਂ ਵੀ ਆ ਬਿਜਲੀ ਦਫ਼ਤਰ, ਐਸਡੀਓ ਦਫ਼ਤਰ ਸਬ ਡਿਵੀਜ਼ਨ ਬਿਲਾਸਪੁਰ ਮੂਹਰੇ ਉਹ ਸੱਦੇ ਤੇ ਧਰਨਾ ਦੇ ਰਹੇ ਆ। ਵੱਖ-ਵੱਖ ਬੁਲਾਰਿਆਂ ਨੇ ਗੱਲਾਂ ਕੀਤੀਆਂ ਕਿ ਬਿਜਲੀ ਬੋਰਡ ਆ ਜਿਹੜਾ ਉਹ ਪ੍ਰਾਈਵੇਟ ਕੀਤਾ ਜਾ ਰਿਹਾ। ਇਹ ਵੀ ਲੱਗਿਆ ਕੁਝ ਲੋਕਾਂ ਨੂੰ ਵੀ ਮੋਦੀ ਆ ਜਿਹੜਾ ਉਹ ਜੋ ਕਹਿੰਦਾ ਉਹ ਕਰਦਾ, ਪਰ ਪਿਛਲੇ ਟਾਈਮ ਦੇ ਵਿੱਚ ਜਿੱਥੇ ਲੋਕ ਇਕੱਠੇ ਹੋਏ ਨੇ ਤਾਂ ਉੱਥੇ ਮੋਦੀ ਨੂੰ ਜਿਹੜੇ ਆ ਉਹ ਕਾਨੂੰਨ ਆ ਵਾਪਸ ਲੈਣੇ ਪਏ ਆ, ਚਾਹੇ ਉਹ ਤਿੰਨ ਖੇਤੀ ਕਾਨੂੰਨ ਹੋਣ, ਚਾਹੇ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਜਿਹੜਾ ਉਹਨੂੰ ਸਾਰਾ ਐਕਟ ਉਹ ਰੱਦ ਕਰਨਾ ਪਿਆ ਹੋਵੇ, ਹੋਰ ਵੀ ਨੇ ਜਿੱਥੇ ਲੋਕ ਬੋਲੇ ਨੇ ਉਹੀ ਰੱਦ ਹੋਏ ਨੇ। ਪਰ ਜੋ 29 ਕਾਨੂੰਨਾਂ ਤੋਂ ਜਿਹੜੇ ਆ ਮਜ਼ਦੂਰ ਲੇਬਰ ਐਕਟ ਦੇ ਮਜ਼ਦੂਰ ਕਾਨੂੰਨਾਂ ਦੇ ਉਹ ਚਾਰ ਕਾਨੂੰਨ ਬਣਾ ਤੇ ਤਾਂ ਉਹ ਲਾਗੂ ਵੀ ਕੀਤੇ ਜਾ ਰਹੇ ਆ। ਕਈ ਫਰਮਾਂ ਨੇ ਉਹ ਲਾਗੂ ਕਰਤੇ ਆ, ਕਿਉਂਕਿ ਜੋ 8 ਘੰਟੇ ਦੀ ਕੰਮ ਦਿਹਾੜੀ ਸੀ ਉਹਦੇ ਤੋਂ ਉਹ 12 ਘੰਟੇ ਦੀ ਕੰਮ ਦਿਹਾੜੀ ਆ ਜਿਹੜੀ ਪੰਜਾਬ ਦੇ ਵਿੱਚ ਉਹਨਾਂ ਨੇ ਪਾਸ ਕਰਤੀ ਤੇ ਪ੍ਰਾਈਵੇਟ ਫਰਮਾਂ ਵਾਲੇ ਉਹ ਕਹਿੰਦੇ ਆ ਮਜ਼ਦੂਰਾਂ ਨੂੰ ਵੀ 12 ਘੰਟੇ ਲਾਓ, ਕਿਉਂਕਿ ਕੁਛ ਜਿਨ੍ਹਾਂ ਦੇਸ਼ਾਂ ਦੇ ਵਿੱਚ ਕਾਰਖਾਨੇ ਸੀ, ਫੈਕਟਰੀਆਂ ਸੀ, ਉੱਥੇ ਉਹ ਮਜ਼ਦੂਰ ਲੜੇ, ਉੱਥੇ ਉਹਨਾਂ ਨੇ ਕਾਨੂੰਨ ਆ ਜਿਹੜੇ 8 ਘੰਟੇ ਦੇ ਉਹ ਲਾਗੂ ਕਰਾਏ ਤੇ ਜਿਹੜੇ ਬਾਕੀ ਦੇਸ਼ਾਂ ਦੇ ਆ ਉਹ ਤਾਂ 8 ਘੰਟੇ ਦੀ ਕੰਮ ਦਿਹਾੜੀ ਦਾ ਉਹ ਸਿਰਫ ਫਾਇਦਾ ਹੀ ਲੈ ਰਹੇ ਸੀ। ਹੁਣ ਵੀ ਜੋ ਉਹ 12 ਘੰਟੇ ਦੀ ਕੰਮ ਦਿਹਾੜੀ ਆ, ਹਾਲੇ ਵੀ ਥੱਲੇ ਮਜ਼ਦੂਰਾਂ ਨੂੰ ਨਹੀਂ ਪਤਾ ਬਈ ਉਹ 12 ਘੰਟੇ ਦੀ ਦਿਹਾੜੀ ਕਰਤੀ ਆ। ਹੋਰ ਕਿਹੜੇ ਕਿਹੜੇ ਐਕਟ ਆ ਜਿਹੜੇ ਸਾਡੇ ਵਿਰੁੱਧ ਜਾ ਰਹੇ ਆ। ਇਸੇ ਤਰ੍ਹਾਂ ਹੀ ਬਿਜਲੀ ਆ ਸੋਧ ਬਿੱਲ ਆ ਜਿਹੜਾ ਉਹ 2003 ਤੋਂ 2025 ਲਿਆਂਦਾ। 2003 ਆ ਜਿਹੜਾ ਉਹ ਬਿਜਲੀ ਸੋਧ ਬਿੱਲ ਉਹ ਰੱਦ ਨਹੀਂ ਸੀ ਕੀਤਾ, ਉਹ ਸਿਰਫ ਰੋਕਿਆ ਸੀ ਤੇ ਉਹ ਹੁਣ ਜਿਹੜਾ ਉਹਦੇ ਸੋਧਾਂ ਕਰਕੇ ਬਿਜਲੀ ਐਕਟ 2025 ਉਹ ਲਾਗੂ ਕੀਤਾ ਜਾ ਰਿਹਾ। ਇਹ ਸਰਕਾਰ ਦੇਖਦੀ ਆ, ਕੋਈ ਵੀ ਕੰਮ ਕਰਦੀ ਆ ਤਾਂ ਇਹ ਦੇਖਦੀ ਆ ਬਈ ਇਹਦੇ ਵਿੱਚ ਲਾਗੂ ਕਰਨ ਦੇ ਵਿੱਚ ਕਿਹੜੇ ਕਿਹੜੇ ਅੜਿੱਕੇ ਉਹ ਆ ਰਹੇ ਆ, ਫਿਰ ਉਹ ਅੜਿੱਕੇ ਦੂਰ ਕਰਦੀ ਆ। ਸੋ ਇਸ ਵਾਸਤੇ ਇਹ ਬਿਜਲੀ ਐਕਟ ਜੇ ਲਾਗੂ ਹੋ ਜਾਂਦਾ ਤਾਂ ਇਹ ਚਾਨਣ ਵੀ ਆਪਣੇ ਘਰਾਂ ਦੇ ਵਿੱਚੋਂ ਗਾਇਬ ਹੋ ਜਾਣਾ ਤੇ ਮਜ਼ਦੂਰਾਂ ਦਾ ਤਾਂ ਇਹ ਚਾਨਣ ਹੀ ਨਹੀਂ, ਇਹ ਬਾਲਣ ਵੀ ਆ। ਰੋਟੀ ਟੁੱਕ ਵੀ ਉਹ ਇਸੇ ਤੇ ਹੀਟਰਾਂ ਤੇ ਬਣਾਉਂਦੇ ਆ। ਸੋ ਇਸ ਵਾਸਤੇ ਵੀ ਉਹਨਾਂ ਨੂੰ ਲੱਗਦਾ ਵੀ ਕਿਸਾਨ ਜਥੇਬੰਦੀ ਨੇ ਅੱਗੇ ਕਾਨੂੰਨ ਰੱਦ ਕਰਾਤੇ ਸੀ, ਇਹਨੂੰ ਵੀ ਰੱਦ ਕਰਾ ਦੇਣਗੇ, ਪਰ ਇਹ ਰੱਦ ਨਹੀਂ ਹੋਣਾ ਇਕੱਲੇ ਕਿਸਾਨ ਜਥੇਬੰਦੀਆਂ ਤੋਂ, ਨਾਲ ਮਜ਼ਦੂਰ ਜਥੇਬੰਦੀਆਂ ਤੇ ਮਜ਼ਦੂਰ ਤਕੜੇ ਹੋਣਗੇ ਤਾਂ ਫੇਰ ਇਹ ਰੱਦ ਹੋਵੇਗਾ। ਤੇ ਇਸੇ ਤਰ੍ਹਾਂ ਹੀ ਮੁਲਾਜ਼ਮਾਂ ਜਿਹੜੇ ਉਹ ਵੀ ਨਹੀਂ ਇਕੱਲੇ ਰੱਦ ਕਰਵਾ ਸਕਦੇ। ਕਿਸੇ ਟਾਈਮ ਦੇ ਵਿੱਚ ਹੁੰਦੀ ਸੀ ਪੀਐਸਯੂ ਬਹੁਤ ਤਕੜੀ, ਉਹ ਆਪਦੀਆਂ ਜਿਹੜੀਆਂ ਉਹ ਗੱਲਾਂ ਮਨਾ ਲੈਂਦੀ ਸੀ, ਪਰ ਹੁਣ ਤਾਂ ਇਹਨਾਂ ਦੀ ਗਿਣਤੀ ਬਹੁਤ ਘੱਟ ਆ। ਇਸੇ ਕਰਕੇ ਉਹ ਲਾਠੀ ਚਾਰਜ ਕਰਦੇ ਆ ਠੇਕਾ ਮੁਲਾਜ਼ਮਾਂ ਤੇ, ਇਸੇ ਕਰਕੇ ਉਹ ਕਿਸਾਨਾਂ ਨੂੰ ਫੜ ਕੇ ਜਿਹੜੇ ਉਹ ਜੇਲ੍ਹਾਂ ਵਿੱਚ ਜਿਹੜੇ ਉਹ ਡੱਕ ਰਹੇ ਆ। ਸੋ ਇਸ ਵਾਸਤੇ ਵੀ ਇਹ ਜਿੱਡੀ ਵੱਡੀ ਲੋੜ ਬਣੀ ਵੀ ਆ, ਸਵੇਰੇ ਉੱਠਣ ਸਾਰ ਅਸੀਂ ਬਿਜਲੀ ਦੀ ਸੁੱਚ ਛੱਡਦੇ ਆ, ਫੇਰ ਉੱਠਦੇ ਆ, ਫੇਰ ਅਸੀਂ ਸਾਰਾ ਇਸ ਤੋਂ।